ਪੁੱਤ ਬਣਾ ਲਏ ਚੌਲ?
ਹਾਂਜੀ ਮੰਮੀ, ਬਣ ਗਏ ਆ, ਨਾਲ ਸਬਜ਼ੀ ਬਣਾ ਲਈ ਆ ਆਲੂ ਤੇ ਪਨੀਰ ਦੀ।
ਚੱਲ ਚੰਗਾ, ਚੱਲ ਚੰਗਾ ਕੀਤਾ, ਗਰਮੀ ਬੜੀ, ਭੁੱਖ ਬੜੀ ਲੱਗੀ। ਬਣ ਗਿਆ ਤੇ ਠੀਕ ਆ।
ਬਸ ਬਣ ਗਏ ਹੁਣ, ਥੋੜਾ ਚਿਰ ਨਾ ਭਾਫ ਆ ਲੈਣ ਦੋ।
ਹਾਂ, ਸਵੇਰ ਦੀ ਵੇਲਾ ਚਾਹ ਚੂਹ ਪੀਤੀ, ਬਿਸਕੁਟ ਬਿਸਕੁਟ ਖਾਦੇ ਸੀ ਤੇ ਰੋਟੀ ਨੂੰ ਜੀ ਨਹੀਂ ਕੀਤਾ ਅੱਜ। ਮੈਂ ਕਿਹਾ ਚੱਲ ਚੌਲ ਹੀ ਖਾਣੇ ਆ।
ਮੰਮੀ, ਮੈਨੂੰ ਲੱਗਦਾ ਬੈਲ ਵੱਜੀ ਆ, ਬਾਹਰ ਵੇਖਿਓ ਕੌਣ ਹੈ।
ਵੇ ਨਹੀਂ ਆ, ਗਰਮੀ ਬੜੀ ਆ, ਕੌਣ ਆ ਗਿਆ ਹੋਊਗਾ?
ਫੇਰ ਵੱਜੀ ਜੇ।
ਦੇਖਾਂ ਭਲਾ ਕੌਣ ਆਇਆ ਹੋਊਗਾ। ਇਹ ਮੇਰੀ ਧੀ ਆਈ ਆ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਇੰਨੀ ਗਰਮੀ ਪੁੱਤ, ਕਿਤੇ ਬੜੀ ਗਰਮੀ ਲੱਗੀ ਹੈ।
ਬਹੁਤ ਗਰਮੀ ਹੈ, ਹਾਂਜੀ।
ਚਲੋ ਚਲੋ, ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਨਾਨੀ ਜੀ, ਕੀ ਹਾਲ ਜੀ?
ਵਧੀਆ ਵਧੀਆ ਪੁੱਤ, ਚਲੋ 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 ਅੰਦਰ। ਸਤਿ ਸ੍ਰੀ ਅਕਾਲ ਭੈਣ ਜੀ, ਜੋ ਤੁਸੀਂ ਵੀ ਆ ਗਏ, ਵਧੀਆ ਕੀਤਾ ਜੀ। ਹੈਂ, ਹੋਰ ਚਲੋ ਚੱਲਦੇ ਆ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ। ਗਰਮੀ ਬੜੀ ਆਈ ਤੇ ਧੁੱਪ ਵੀ ਬੜੀ ਲੱਗੀ ਹੋਈ ਹੈ।
ਕੋਈ ਗੱਲ ਨਹੀਂ, ਚਲੋ ਚਲੋ ਪਾਣੀ ਧਾਣੀ ਪੀਓ, ਕੋਈ ਗੱਲ ਨਹੀਂ, ਮੈਂ ਮਾਰ ਲੈਂਦੀ ਬੂਹਾ।
ਹਾਂਜੀ ਹਾਂਜੀ।
ਚਲੋ ਤੁਸੀਂ, ਚਲੋ ਚਲੋ।
ਹਾਏ ਹਾਏ ਰੱਬਾ, ਇਹ ਕਿੱਧਰੋਂ ਆ ਗਏ ਆ ਸਮਾਨ ਚੁੱਕ ਕੇ? ਲੱਗਦਾ ਰਹਿਣ ਆਈ ਆ ਵਿਮਲ। ਕੱਲ ਅਜੇ ਰਣਜੀਤ ਤੇ ਮੰਮੀ ਮਿਲ ਕੇ ਆਏ ਆ ਤੇ ਅੱਜ ਮਗਰੇ ਆਮ ਤੁਰੀ ਆ। ਇਹਨੂੰ ਵੀ ਨਾ ਕਿਤੇ ਚੈਨ ਹੀ ਨਹੀਂ। ਕਦੀ ਇਹਨੂੰ ਉੱਥੇ ਜਾ ਕੇ ਬੋਬੇ ਦੇ ਕੇ ਆਓ ਤੇ ਕਦੀ ਘਰ ਲੈਣ ਆ ਜਾਂਦੀ। ਅਸੀਂ ਤੇ ਇਹਦੇ ਜੋਗੇ ਹੀ ਆ ਬਸ। ਹੁਣ ਲੱਗਦਾ ਲਾਮ ਲਸ਼ਕਰ ਸਾਰਾ ਇਕੱਠਾ ਕਰਕੇ ਤੇ ਨਾਲ ਲੈ ਆਈ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਕੀ ਹਾਲ ਨੇ? ਠੀਕ ਆ?
ਠੀਕ ਹੈ।
ਸਤਿ ਸ਼੍ਰੀ ਅਕਾਲ ਮੰਮੀ।
ਸ਼ੁਕਰ ਆ ਕਿਤੇ ਤੂੰ ਵੀ ਆਈ ਹੈ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਠੀਕ ਹੋ?
ਅਹ ਹਾਂਜੀ ਹਾਂਜੀ, ਵਧੀਆ।
ਭੈਣ ਜੀ ਹੋਣੀ ਵੀ ਆਏ ਆ।
ਅੱਛਾ ਬੇਟਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ, ਠੀਕ ਆ?
ਹਾਂਜੀ ਜੀ, ਬਹੁਤ ਵਧੀਆ। ਤੁਸੀਂ ਸੁਣਾਓ, ਠੀਕ ਹੋ?
ਹਾਂ, ਬਸ ਠੀਕ ਹੈ ਪੁੱਤ।
ਚੱਲ
ਪਰਸੋਂ ਭੈਣ ਜੀ ਗਏ ਸੀ ਨਾ ਘਰੇ ਤੇ ਕਹਿ ਕੇ ਆਏ ਸੀ, ਤੁਸੀਂ ਆਂਦੇ ਆਇਓ ਜ਼ਰੂਰ, ਦੋ ਚਾਰ ਦਿਨ ਰਹਿ ਕੇ ਜਾਇਓ।
ਅੱਛਾ। ਅੱਛਾ, ਮੈਂ ਵੀ ਕਵਾਂ ਕੱਲ ਤੇ ਹਲੇ ਹੋ ਕੇ ਆਏ ਆ ਤੇ ਅੱਜ ਤੁਸੀਂ ਇੱਥੇ ਆ ਗਏ, ਸੁੱਖ ਤੇ ਹੈ ਵਾ?
ਨਹੀਂ, ਪਰਸੋਂ ਗਏ ਸੀ ਪੁੱਤ, ਤੈਨੂੰ ਭੁਲੇਖਾ ਲੱਗ ਗਿਆ।
ਅੱਛਾ, ਕਹਿ ਕੇ ਆਏ ਹੋ। ਚਲੋ ਕੋਈ
ਹਾਂ, ਕਹਿ ਕੇ।
ਚਲੋ ਕੋਈ ਨਹੀਂ, ਤੁਸੀਂ ਅੰਦਰ
ਨਹੀਂ, ਆਪਣਾ ਘਰ ਆਓ ਤੁਸੀਂ।
ਆਓ ਮੰਮੀ ਜੀ, ਬੈਠੋ।
ਚਲੋ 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 ਚਲੋ, ਗਰਮੀ ਬੜੀ ਆ। ਮੈਂ ਪੁੱਤ ਮੈਨੂੰ ਫੜਾ ਲਾ।
ਬੈਠੋ, ਮੈਂ ਲਿਆਈ। ਮੰਮੀ ਜੀ ਬਿਠਾਓ, ਮੈਂ ਠੰਡਾ ਠੰਡਾ ਲਿਆ।
ਚੱਲ ਲਿਆ ਠੰਡਾ।
ਹੁਣ ਕਿੱਡੀ ਖੁਸ਼ ਹੋਣ ਡਈ, ਚੱਲ ਲਿਆ ਠੰਡਾ। ਮੈਂ ਨਹੀਂ ਕਿਤੇ ਨਾਲ ਹੀ ਇਹਦਾ ਦੋ ਕਿਲੋ ਖੂਨ ਵੱਧ ਗਿਆ। ਹੁਣ ਤੇਰਾ ਅੱਤ ਦੀ ਗਰਮੀ ਆ ਤੇ ਕਿਤੇ ਚੈਨ ਹੀ ਨਹੀਂ ਹੈਗਾ ਵੀ ਕੱਲ ਤੇ ਤੈਨੂੰ ਅਜੇ ਮਿਲ ਕੇ ਆਏ ਆ ਤੇ ਅੱਜ ਤੂੰ ਕਦ ਲਈ ਝੋਲਾ ਚੁੱਕ ਕੇ ਤੇ ਭੱਜੀ ਆਈ ਆ ਸਾਰਿਆਂ ਨੂੰ ਨਾਲ ਲੈ ਕੇ। ਮੈਂ ਨਹੀਂ ਕਿਤੇ ਭੁੱਖ ਹੀ ਪਈ ਆ ਇਹਨੂੰ। ਇਹ ਵੀ ਆਂਦੇ ਆ ਵੀ ਜੋ ਕੁਝ ਹੈਗਾ ਇਹਦੇ ਘਰ ਦੇ ਦਈਏ। ਅਜੇ ਉਦਣ ਮੁੱਠ 'ਚ ਇੰਨੇ ਪੈਸੇ ਫੜਾਏ ਈ ਇਹਨੂੰ। ਹੁਣ ਕੱਲ ਗਏ ਆ ਤੇ ਕੱਲ ਖਰੇ ਮੇਰੇ ਤੋਂ ਚੋਰੀ ਉੱਥੇ ਕੀ ਕੀ ਦੇ ਕੇ ਆਏ ਹੋਣੇ ਆ। ਤੇ ਹੁਣ ਫੇਰ ਨਿਆਣੇ ਲੈ ਕੇ ਤੇ ਇੱਧਰ ਨੂੰ ਆ ਗਈ ਏ। ਉਹਨੂੰ ਤਾਂ ਪੈ ਗਿਆ ਝੱਸ।
ਕੀ ਬੰਦਾ ਕਰੇ।
ਨੀ ਲੈ ਆ ਪਾਣੀ ਸ਼ੰਮੀ, ਇੰਨਾ ਚਿਰ ਗਰਮੀ ਬੜੀ ਆ, ਕਦੋਂ ਦੇ ਆਣ ਕੇ ਬੈਠੇ ਆ।
ਆ ਗਈ ਆ ਮੰਮੀ ਜੀ, ਮੈਂ ਤੇ ਉਸੇ ਵੇਲੇ ਲੱਗ ਪਈ ਲਿਆਉਣ ਚੀਜ਼ਾਂ। ਆ ਲਓ ਫੜੋ, ਪੀਓ ਸਾਰੇ ਜਣੇ।
ਉਹ ਤਾਂ ਗਰਮੀ ਬੜੀ ਆ ਨਾ। ਲਓ ਭੈਣ ਜੀ ਲਓ।
ਕੋਈ ਨਹੀਂ ਭੈਣ ਜੀ, ਤੁਸੀਂ ਵੀ ਫੜੋ।
ਆ ਲਓ ਮਾਸੀ ਜੀ।
ਨਹੀਂ ਲਓ ਤੁਸੀਂ, ਲਓ ਪੁੱਤ, ਪੀਓ।
ਲੈ ਲੈ ਮਨਾ। ਹਾਂਜੀ, ਪੀ ਲਾ, ਪੀ ਲਾ ਬੇਟਾ, ਆ ਲੈ। ਹਾਂ, ਪੀ ਲਾ ਪੁੱਤ, ਪੀ ਲਾ, ਕੋਈ ਗੱਲ ਨੀ, ਕੋਈ ਗੱਲ ਨੀ ਪੁੱਤ, ਪੀ ਲਾ, ਪੀ ਲੈ ਮੇਰਾ ਪੁੱਤ, ਪੀ ਲੈ।
ਪੀ ਲਾ ਪੀ ਲਾ। ਗਰਮੀ ਬੜੀ ਪੁੱਤ, ਨਿਆਣੇ ਤੇ ਕਿੰਨਾ ਕਿੰਨਾ ਪੀ ਲੈਂਦੇ ਆ। ਪੀ ਲਾ।
ਛੁੱਟੀਆਂ ਪਈਆਂ ਸੀ ਤੇ ਉਦੋਂ ਦੀ ਕਹਿਣ ਡਈ ਆ, ਮੈਂ ਮਾਮੀ ਕੋ ਜਾਣਾ, ਮੈਂ ਮਾਮੀ ਕੋ ਜਾਣਾ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ।
ਹਾਂ, ਤੇ ਕੱਲ ਵੀਰਾ ਗਿਆ ਸੀ ਤੇ ਕਹਿੰਦਾ ਚੱਲ ਪਰਸੋਂ ਤੇ ਫਿਰ ਲੈ ਆਈ। ਮੈਂ ਚੱਲ ਫਿਰ ਚਾਰ ਦਿਨ ਰਹਿ ਲੂਗੀ।
ਫੇਰ ਕੀ ਹੋ ਗਿਆ ਦੀਦੀ, ਆਪਣਾ ਤੁਹਾਡਾ ਘਰ ਆ, ਜਦੋਂ ਮਰਜ਼ੀ ਆਵੇ।
ਕਹਿੰਦੀ ਸੀ ਮੈਨੂੰ ਰਾਤੀ, ਕਹਿਣ ਡਈ ਦਾਦੀ ਅਖੇ ਮੇਰੀ ਗੱਲ ਸੁਣ, ਮੈਂ ਤਾਂ ਮਾਮੀ ਨਾਲ ਸੋਇਆ ਕਰਨਾ।
ਅੱਛਾ ਅੱਛਾ, ਕੋਈ ਗੱਲ ਨਹੀਂ।
ਚੱਲ ਪੁੱਤ, ਹੁਣ ਮਾਮੀ ਨਾਲ ਸੋਣਾ ਨਾ, ਮਾਮੂ ਨਾਲ ਵੀ। ਬੜਾ ਚਾਅ ਕਰਦੀ ਆ।
ਚੱਲ ਉਹ ਕਮਰੇ 'ਚ ਏਸੀ ਲੱਗਾ ਵਾ, ਰਮਾਨ ਨਾਲ ਸੌਂ ਜਿਆ ਕਰੀ, ਠੀਕ ਆ?
ਹਾਂ
ਗਰਮੀ ਨਾ ਲੱਗਿਆ ਕਰੂ ਪੁੱਤ। ਹੈਂ, ਤੂੰ ਕਿਹੜੀ ਰੋਜ਼ ਤੁਰੀ ਆ? ਕੋਈ ਗੱਲ ਨੀ, ਛੁੱਟੀਆਂ ਹੁੰਦੀਆਂ ਫੇਰ ਕਿਤੇ ਸਾਲ ਬਾਅਦ ਪੁੱਤ ਆਈਦਾ ਵਾ।
ਹਾਂ,
ਮਾਮੀ ਤੇਰੀ ਬੜੀ ਚੰਗੀ ਆ, ਵੇਲਾ ਲਿਮਕਾ ਲਿਆਈ ਆ। ਪੀ ਲਾ ਪੀ ਲਾ ਪੀ ਲਓ।
ਪੀਓ ਪੀਓ ਪੁੱਤ, ਪੀਓ।
ਭਾਬੀ, ਤੁਸੀਂ ਵੀ ਲੈ ਆਉਣਾ ਸੀ।
ਹਾਂ ਹਾਂਜੀ ਲਿਆਈ।
ਤੁਹਾਡੀ ਨੂੰਹ ਬੜੀ ਬੀਬੀ ਆ ਭੈਣ ਜੀ।
ਹਾਂਜੀ, ਵੇਖ ਹੀ ਲਿਆ ਨਾ ਤੁਸੀਂ। ਕੋਈ ਨੀ, ਤੁਸੀਂ ਆਏ ਨਾ ਚਾਰ ਦਿਨ, ਵੇਖ ਲਿਓ ਹੁਣ ਕਿਸ ਤਰ੍ਹਾਂ ਦਾ ਸੁਭਾਅ ਵਾ, ਚੰਗੀ ਆ।
ਹਾਂਜੀ, ਬੜੀ ਬੀਬੀ ਹੈਗੀ ਹੈ। ਇਹ ਤਾਂ ਘਰ ਬੜੀਆਂ ਸਿਫਤਾਂ ਕਰਦੀ ਆ, ਕਹਿੰਦੀ ਹੁੰਦੀ ਮਾਮੀ ਮੈਨੂੰ ਕਦੀ ਆਹ ਬਣਾ ਕੇ ਖਵਾਉਂਦੀ ਆ, ਕਦੀ ਮਾਮੀ ਮੈਨੂੰ ਉਹ ਬਣਾ ਕੇ ਖਵਾਉਂਦੀ ਹੈਗੀ ਆ।
ਵੇਖ ਲਈ, ਹੁਣ ਵੀ ਚੌਲ ਬਣਾਏ ਤੁਹਾਡੇ ਆਉਂਦਿਆਂ ਨੇ, ਵੇਖ ਲਾ, ਨਾਲੇ ਸਬਜ਼ੀ। ਹਾਂਜੀ, ਗਰਮ ਗਰਮ ਚੌਲ ਨਾਲ ਸਬਜ਼ੀ, ਗਰਮੀ ਬੜੀ ਆ ਨਾ, ਤੇ ਰੋਟੀ ਰਾਟੀ।
ਹਾਂਜੀ।
ਮੰਮੀ ਜੀ, ਇੱਕ ਮਿੰਟ ਗੱਲ ਸੁਣੋ,
ਹਾਂ ਪੁੱਤ। ਹਾਂ, ਕੀ ਗੱਲ ਹੋ ਗਈ ਆ?
ਇੱਧਰ ਆਓ। ਮੰਮੀ, ਤੁਸੀਂ ਤਾਂ ਮੈਨੂੰ ਦੱਸਿਆ ਹੀ ਨਹੀਂ ਆ ਵੀ ਵਿਮਲ ਦੀਦੀ ਹੁਣਾਂ ਨੇ ਆਉਣਾ ਵਾ, ਤੇ ਨਾਲ ਮਾਸੀ ਜੀ ਵੀ ਆ ਗਏ ਤੇ ਨਾਲ ਬੱਚੇ ਵੀ ਆ ਗਏ। ਤੁਸੀਂ ਤੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਇਹ ਕਿੱਧਰ ਆ ਗਏ ਸਾਰੇ ਜਣੇ?
ਉਹ ਤਾਂ ਪਰਸੋਂ ਹੀ ਗਏ ਹਨਾ, ਇਹਨਾਂ ਦੀ ਬੱਤੀ ਕੱਟੀ ਆ ਤੇ ਗੜਗੜੇ ਨਾ ਘਰ ਗਰਮੀ, ਨਾ ਕਿਤੇ ਪਾਣੀ ਠੰਡਾ, ਨਾ ਕਿਤੇ ਪੱਖਾ ਚੱਲੇ, ਕੁਛ ਵੀ ਹਾਲ ਨਹੀਂ।
ਆਹੋ।
ਤੇ ਗਰਮੀ ਬੜੀ, ਤੇ ਮੈਂ ਕਿਹਾ ਪੁੱਤ ਤੁਸੀਂ ਚਾਰ ਦਿਨ ਸਾਡੇ ਕੋਲ ਆ ਜਿਓ, ਨਾਲ ਹੀ ਆਪਣੀ ਮੰਮੀ ਨੂੰ ਲੈ ਆ, ਤੇ ਰਾਜੂ ਵੀ ਸ਼ਾਮ ਨੂੰ ਆ ਜਾਊਗਾ।
ਮੰਮੀ, ਤੁਸੀਂ ਤੇ ਮੈਨੂੰ ਆਣ ਕੇ ਦੱਸਿਆ ਹੀ ਨਹੀਂ ਕਿ ਉਹਨਾਂ ਦੀ ਬੱਤੀ ਕੱਟੀ ਆ ਤੇ ਤੁਸੀਂ ਇਹਨਾਂ ਨੂੰ ਇੱਥੇ ਰਹਿਣ ਲਈ ਸਾਰਿਆਂ ਨੂੰ ਕਹਿਤਾ ਵਾ।
ਪੁੱਤ ਮੈਨੂੰ ਚੇਤਾ ਭੁੱਲ ਗਿਆ, ਮੇਰਾ ਅਸਲ 'ਚ ਨਾ ਮੇਰਾ ਸਰੀਰ ਨਹੀਂ ਠੀਕ, ਇਹਦੀ ਹਾਲਤ ਵੇਖ ਕੇ ਤੇ ਪੁੱਤ ਮੈਨੂੰ ਤੇ ਘਬਰਾਹਟ ਹੋ ਗਈ ਤੇ ਮੇਰਾ ਤੇ ਬੀਪੀ ਲੋ ਹੋ ਗਿਆ। ਮੁੜ ਕੇ ਮੈਂ ਆਣ ਕੇ ਦਵਾਈ ਲਈ, ਮੈਨੂੰ ਚੇਤਾ ਭੁੱਲ ਗਿਆ ਪੁੱਤ। ਚੱਲ ਕੋਈ ਗੱਲ ਨਹੀਂ ਆ, ਆ ਗਏ ਪੁੱਤ, ਤੇਰੀ ਭੈਣ ਆ। ਹੁਣ ਪਤਾ ਇਸ ਤਰ੍ਹਾਂ ਕਰੀ, ਜਿਆਦੀਆਂ ਗੱਲਾਂ ਗੁੱਲਾਂ ਨਾ ਕਰੀ, ਇਹਨੂੰ ਆਪਣਾ ਏਸੀ ਵਾਲਾ ਕਮਰਾ ਚਾਰ ਦਿਨ ਦੇ ਦੀ।
ਹਾਂ ਮੰਮੀ, ਚਲੋ ਉਹ ਤੇ ਕੋਈ ਗੱਲ ਨਹੀਂ, ਬੰਦਾ ਹੀ ਬੰਦੇ ਦਾ ਦਾਰੂ ਆ।
ਹਾਂ।
ਅੱਛਾ ਮੇਰੀ ਸੁਣੋ ਗੱਲ, ਅ, ਬੱਚਿਆਂ ਨੂੰ ਛੁੱਟੀਆਂ ਪਈਆਂ ਹੋਈਆਂ ਵਾ, ਸਕੂਲ ਨਹੀਂ ਜਾਣਾ ਉਹਨਾਂ ਨੇ?
ਛੁੱਟੀਆਂ ਪਈਆਂ ਨਾ, ਤਾਂ ਹੀ ਤੇ ਪੁੱਤ ਮੈਂ ਕਿਹਾ ਵੀ ਵਿਮਲ ਤੂੰ ਵੀ ਆ ਜਾ ਤੇ ਆਪਣੀ ਮੰਮੀ ਨੂੰ ਵੀ ਨਾਲ ਲੈ, ਰਾਜੂ ਜਦੋਂ ਸ਼ਾਮ ਨੂੰ ਆਊਗਾ ਨਾ, ਉਹ ਵੀ ਆ ਜਾਊਗਾ।
ਅੱਛਾ। ਤੇ ਮੰਮ- ਮੰਮੀ ਮੇਰੀ ਗੱਲ ਸੁਣੋ, ਬੁਟੀਕ ਦਾ ਕੰਮ ਦੀਦੀ ਦਾ ਕਿੱਦਾਂ ਚੱਲੂਗਾ? ਇੱਥੇ ਰਹਿਣਗੇ ਤੇ ਮੈਂ ਤੇ ਉਹਨਾਂ ਦਾ ਸੋਚਣ ਡਈ ਆ ਵੀ ਉਹ ਕੀ ਕਰਨਗੇ। ਜੇ ਇੱਥੇ ਰਹਿਣਗੇ ਤਾਂ ਉਹਨਾਂ ਦੇ ਸੂਟ ਸਾਟ, ਤੁਹਾਨੂੰ ਪਤਾ ਸਾਰੇ ਉਹਨਾਂ ਦੇ ਕਸਟਮਰ ਖਰਾਬ ਹੋ ਜਾਣੇ ਆ। ਸੂਟ ਦੇ ਕੇ ਅਗਲੇ ਜਾਂਦੇ ਆ ਤੇ ਅਗਲਿਆਂ ਨੂੰ ਹੁੰਦਾ ਵੀ ਸਾਨੂੰ ਕਿਸੇ ਨੇ ਕਹਿਤਾ ਵੀ ਸਾਨੂੰ ਕੱਲ ਦੇ ਦਿਓ, ਕਿਸੇ ਨੇ ਕਹਿਤਾ ਪਰਸੋਂ ਦੇ ਦਿਓ, ਤੇ ਇਹ ਇੱਥੇ ਬੈਠੇ ਰਹਿਣਗੇ ਤੇ ਇਹਨਾਂ ਦਾ ਤਾਂ ਸਾਰਾ ਸਰਕਲ ਖਰਾਬ ਹੋ ਜਾਊਗਾ।
ਉਹ ਗੱਲ ਤੇ ਪੁੱਤ ਤੇਰੀ ਠੀਕ ਹੈ, ਤੇ ਵੇਖ ਗਰਮੀ ਵੀ ਕਿੰਨੀ ਹੈ, ਹੁਣ ਆਪਾਂ ਇੱਕ ਮਿੰਟ ਪੱਖੇ ਬਿਨੋਂ ਰਹਿ ਸਕਦੇ ਆ? ਪਾਣੀ ਠੰਡੇ ਬਿਨੋਂ ਰਹੀਦਾ ਵਾ? ਇਹ ਵੀ ਸਮਝ ਕਰਨਾ ਪੁੱਤ, ਆਪੇ ਸੀ ਲੂਗੀ, ਜਰਾ ਰਾਤ ਦੇ ਲਾ ਕੇ ਸੀ ਲੂਗੀ। ਤੂੰ ਬਸ ਇੰਨੀ ਮੇਰੇ ਪੁੱਤ ਕਰੀ, ਰੋਟੀ ਪਾਣੀ ਚਾਹ ਪਾਣੀ ਤੇ ਆਪਣਾ ਕਮਰਾ ਦੇ ਦੀ ਇਹਨਾਂ ਨੂੰ ਚਾਰ ਦਿਨ। ਕੋਈ ਨਹੀਂ ਪੁੱਤ, ਆਪਾਂ ਫਰਲਾਟਾ ਪੱਖਾ ਲਾ ਲਾਂਗੇ, ਉਹ ਵੀ ਆਪਣੇ ਘਰ ਹੈਗਾ ਵਾਧੂ ਹੈ ਕਿ ਨਹੀਂ, ਆਪਾਂ ਉਹਦੇ ਗਾੜੀ ਸੌਂ ਜਿਆ ਕਰਾਂਗੇ। ਪੁੱਤ ਇਹ ਆ ਪ੍ਰਾਹੁਣੇ, ਉਹ ਕੁੜਮਣੀ ਕੀ ਆਖੂਗੀ, ਹੈ ਕਿ ਨਹੀਂ? ਉਹ ਆਖੂਗੀ ਮਾਸੀ ਜੀ, ਉਹ ਆਖਣੇ ਆ ਨਾ ਵੇਖ ਇਹਦੀ ਨੂੰਹ ਕਿੱਡੀ ਸਿਆਣੀ ਆ, ਸਾਨੂੰ ਆਪਣਾ ਕਮਰਾ ਦੇ ਦਿੱਤਾ, ਕਿੰਨੀ ਸੇਵਾ ਕਰਨ ਡਈ, ਵੇਖ ਰੋਟੀ ਪਾਣੀ ਦੇਣ ਡਈ।
ਮਾਸੀ ਜੀ ਨੇ ਵੀ ਨਾਲ ਹੀ ਰਹਿਣਾ।
ਹੁਣ ਤੂੰ ਪਤਾ ਕੀ ਕਰ, ਹੁਣ ਪਹਿਲਾਂ ਚਾਹ ਬਣਾ ਲਿਆ, ਨਾਲ ਕੋਈ ਬਿਸਕੁਟ ਵੇਖ ਲੈ। ਪਤਾ ਕੀ ਕਰ, ਮੇਰਾ ਤੇ ਸਰੀਰ ਜਿਹਾ ਨਹੀਂ ਠੀਕ, ਨਹੀਂ ਤੇ ਤੈਨੂੰ ਮੈਂ ਗੰਢੇ ਗੁੰਡੇ ਚੀਰ ਦਿੰਦੀ, ਤੂੰ ਪਤਾ ਥੋੜੇ ਜਿਹੇ ਪਕੌੜੇ ਵੀ ਨਾਲ ਕੱਢ ਲਿਆ। ਚਟਣੀ ਹੈਗੀ ਆ?
ਹਾਂਜੀ, ਵਾਧੂ ਪਈ ਸੌਸ, ਦੂਸਰੀ ਵੀ ਹੈਗੀ, ਮਿਰਚ ਵਾਲੀ ਵੀ, ਦੂਜੀ ਵੀ।
ਚੱਲ ਜਿਹੜੀ ਵੀ ਹੈਗੀ ਆ ਨਾ, ਕੱਢ ਕੇ ਤੇ ਪੁੱਤ ਲਿਆ, ਹੈ ਨਾ। ਕੋਈ ਨਹੀਂ ਪੁੱਤ, ਘਰ ਆਇਆਂ ਨੂੰ ਮੱਥੇ ਵੱਟ ਨਹੀਂ ਪਾਈਦਾ, ਸਿਆਣੀ ਬਣ।
ਨਹੀਂ ਨਹੀਂ ਮੰਮੀ, ਤੁਹਾਨੂੰ ਲੱਗਦਾ ਮੈਂ ਮੱਥੇ ਵੱਟ ਪਾਉਂਦੀ ਆ?
ਹਾਂ।
ਮੈਂ ਤੇ ਉਹਨਾਂ ਦਾ ਸੋਚਣ ਦੀ ਆ ਕਿ ਬੁਟੀਕ ਦਾ ਕੀ ਬਣੂਗਾ ਫਿਰ ਜੇ ਇੱਥੇ ਰਹਿਣਗੇ ਤੇ।
ਨਹੀਂ ਨਹੀਂ, ਉਹ ਆਪਾਂ ਬੁਟੀਕ ਦਾ ਕੀ ਸੋਚਣਾ, ਆਪੇ ਕਰਦੀਆਂ ਫਿਰਨਗੀਆਂ ਫਿਰ ਰਲ ਮਿਲ ਕੇ।
ਹਾਂਜੀ, ਕੋਈ ਗੱਲ ਨਹੀਂ।
ਆਪਾਂ ਤੇ ਇਹਨਾਂ ਦੀ ਸੇਵਾ ਕਰਨੀ ਆ। ਉਹ ਆਖੇ ਨਾ ਉਹਦੀ ਸੱਸ ਮੈਨੂੰ ਅੱਗੇ ਪੁੱਛਣ ਡਈ, ਤੁਹਾਡੀ ਨੂੰਹ ਦਾ ਸੁਭਾਅ ਕਿਸ ਤਰ੍ਹਾਂ ਦਾ? ਮੈਂ ਕਿਹਾ ਮੇਰੀ ਨੂੰਹ ਦਾ ਸੁਭਾਅ ਬੜਾ ਚੰਗਾ, ਤੁਸੀਂ ਚਾਰ ਦਿਨ ਰਿਹੋ, ਆਪੇ ਵੇਖ ਲਿਓ ਵੀ ਕਿਸ ਤਰ੍ਹਾਂ ਦੀ ਆ, ਕਿੰਨੀ ਸੇਵਾ ਕਰਦੀ ਤੁਹਾਡੀ।
ਕੋਈ ਗੱਲ ਨਹੀਂ ਮੰਮੀ ਜੀ, ਠੀਕ ਹੈ।
ਠੀਕ ਹੈ ਪੁੱਤ, ਚੰਗਾ।
ਮੰਮੀ, ਰਣਜੀਤ ਕਿੱਥੇ ਗਏ ਨੇ?
ਉਹ ਤੇ ਕਿਤੇ ਬਾਹਰ ਨੂੰ ਗਿਆ, ਮੈਨੂੰ ਦੱਸ ਕੇ ਨਹੀਂ ਗਿਆ।
ਮੰਮੀ, ਸਮਾਨ ਮੰਗਾਉਣਾ ਸੀ ਨਾ ਮੈਂ ਉਹਨਾਂ ਕੋਲ ਫਿਰ ਰੋਟੀ ਪਾਣੀ ਦਾ। ਚਲੋ ਕੋਈ ਗੱਲ ਨਹੀਂ, ਜਾਓ ਤੁਸੀਂ ਫਿਰ ਉਹਨਾਂ ਲਾਗੇ ਬੈਠੋ ਜਾ ਕੇ।
ਤੂੰ ਉਹਨੂੰ ਫੋਨ ਕਰਦੀ, ਆਉਂਦਾ ਲਈ ਆਊਗਾ, ਮੋਟਰਸਾਈਕਲ ਤੇ ਉਹਦੇ ਕੋਲ ਹੋਣਾ ਵਾ, ਤੂੰ ਹੁਣੇ ਫੋਨ ਕਰ ਦੇ।
ਕਰ ਦਿੰਨੀ ਮੈਂ, ਕੋਈ ਨਹੀਂ।
ਬਿਸਕੁਟ ਵੀ ਮੰਗਾ ਲਈ, ਭੁਜੀਆ ਭਜੀਆ ਕੋ ਜਿਹੜੀ ਚੀਜ਼ ਹੈ ਨੀ ਗੀ ਨਾ ਘਰ, ਟੌਫੀਆਂ ਥੋੜੀਆਂ ਜਿਹੀਆਂ ਚੋਕਲੇਟਾਂ ਮੰਗਾ ਲਈ, ਵੇ ਨਿਆਣੇ ਆਏ ਆ, ਹਨਾ, ਉਹ ਕਹਿਣ ਨਾ ਵੀ ਵੇਖ ਅਸੀਂ ਨਾਨਕੇ ਆਏ ਆ।
ਠੀਕ ਹੈ ਮੰਮੀ।
ਠੀਕ ਆ।
ਚੰਗਾ ਮੰਮੀ ਜੀ, ਤੁਸੀਂ ਬੈਠੋ ਉਹਨਾਂ ਕੋਲ, ਠੀਕ ਹੈ। ਚੋਕਲੇਟਾਂ ਮੰਗਾ ਲਈ, ਇਹ ਟੌਫੀਆਂ ਮੰਗਾ ਲਈ। ਹਾਏ ਮੇਰੇ ਰੱਬਾ, ਇਹ ਕਿੱਥੋਂ ਝੋਲਾ ਚੁੱਕ ਕੇ ਸਾਰਾ ਟੱਬਰ ਹੀ ਆਣ ਕੇ ਇੱਥੇ ਡੇਰੇ ਲਾ ਕੇ ਬਹਿ ਗਿਆ ਵਾ। ਤੋਂ ਅੱਤ ਦੀ ਗਰਮੀ ਹੈ। ਦੱਸ ਮੈਂ ਇਹਨਾਂ ਨੂੰ ਏਸੀ ਵਾਲਾ ਕਮਰਾ ਦੇ ਕੇ ਤੇ ਆਪ ਕਿੱਥੇ ਮਰਨਾ ਵਾ? ਛੁਰੀਆਂ ਵਾਲੇ ਪੱਖੇ ਦੀ ਤੇ ਅੱਜ ਕੱਲ ਹਵਾ ਹੀ ਨਹੀਂ ਆਉਂਦੀ ਜਿੰਨੀ ਗਰਮੀ ਆ। ਨਾ ਕੂਲਰ ਕੰਮ ਕਰਦੇ ਆ, ਅੱਜ ਕੱਲ ਤੇ ਏਸੀ ਥੱਲੇ ਹੀ ਚੈਨ ਆ। ਯਾਰ ਮੈਂ ਇਹਨਾਂ ਨੂੰ ਕਿੱਦਾਂ ਕੱਢਾਂ? ਮੇਰੇ ਗਲ ਕੀ ਸਿਆਪਾ ਪਾਤਾ ਵਾ। ਆਪ ਮਿੰਟ ਬਾਅਦ ਹੁਣ ਜਾ ਕੇ ਤੇ ਉੱਥੇ ਡੇਰੇ ਲਾ ਲੂਗੀ ਤੇ ਆਪਲ ਟਪਲੀਆਂ ਮਾਰੀ ਜਾਊਗੀ, ਨਾ ਗੱਲ ਦਾ ਮੂੰਹ ਨਾ ਸਿਰ। ਮੇਰੇ ਭਾ ਦਾ ਸਿਆਪਾ। ਰਣਜੀਤ ਕਿੱਥੇ ਆ?
ਆਓ ਆ ਗਏ। ਹਾਂ, ਆ ਜਾ, ਆ ਜਾ, ਬਹਿ ਜਾ ਪੁੱਤ, ਤੂੰ ਵੀ ਬਹਿ ਜਾ ਸਾਡੇ ਕੋਲ।
ਕੋਈ ਗੱਲ ਨਹੀਂ ਮਾਸੀ ਜੀ, ਮੈਂ ਤੇ ਤੁਹਾਡੇ ਕੋਲ ਹੀ ਆ, ਤੁਸੀਂ ਰਹਿਣਾ ਹੀ ਆ ਹੁਣ। ਮੰਨਤ ਬੇਟਾ, ਆ ਜਾ ਮੇਰੇ ਕੋਲ। ਆਓ, ਮੈਂ ਹੋਰ ਕੁਝ ਖਾਣ ਨੂੰ ਦਵਾਂ, ਚਾਕਲੇਟ ਵਗੈਰਾ।
ਜਾ ਪੁੱਤ, ਮਾਮੀ ਕੋ ਜਾ।
ਆਜੋ, ਆ ਜਾ ਬੇਟਾ, ਇੱਥੇ ਗਰਮੀ ਬੜੀ ਆ, ਇੱਥੇ ਬਹਿ, ਬਹਿ ਜਾ। ਮੰਨਤ,
ਹਾਂਜੀ।
ਸੂਟ ਬੜਾ ਸੋਹਣਾ ਪਾਇਆ ਹੈ, ਇਹ ਕਿਹਨੇ ਲੈ ਕੇ ਦਿੱਤਾ ਵਾ?
ਨਾਨੀ ਤੇ ਮਾਮੂ।
ਨਾਨੀ ਤੇ ਮਾਮੂ?
ਹਾਂਜੀ।
ਨਾਨੀ ਮਾਮੂ ਲੈ ਕੇ ਗਏ ਸੀ ਆਹ ਵਾਲਾ ਸੂਟ ਤੇਰੇ ਵਾਸਤੇ?
ਹਾਂਜੀ, ਉਹ ਤਾਂ ਜਦੋਂ ਵੀ ਆਉਂਦੇ ਉਹ ਕਿੰਨੇ ਸਾਰੇ ਪੈਸੇ ਵੱਡੇ ਦੇ ਕੇ ਜਾਂਦੇ ਮੈਨੂੰ।
ਅੱਛਾ, ਹਮ, ਚੱਲ ਵਧੀਆ ਵਾ। ਮਾਮੂ ਨੇ ਨਹੀਂ ਪੈਸੇ ਦੇਣੇ ਤੇ ਹੋਰ ਕਿੰਨੇ ਦੇਣੇ ਆ ਪੁੱਤ? ਨਾਨੀ ਮਾਮੂ ਤੇ ਪੈਸੇ ਦਿੰਦੇ ਹੀ ਹੁੰਦੇ ਆ। ਤੇ ਜਦੋਂ ਤੁਹਾਡੇ ਘਰ ਗਏ ਸੀ, ਵਾਹਵਾ ਚੀਜ਼ਾਂ ਲੈ ਕੇ ਗਏ ਸੀ ਕਿ ਖਾਲੀ ਹੱਥ ਗਏ ਸੀ?
ਨਹੀਂ, ਉਹ ਤੇ ਕਿੰਨੀ ਸੀ ਕਿੰਨੀ ਸਾਰੀ ਚੀਜ਼ਾਂ ਲੈ ਕੇ ਗਏ ਸੀ ਮੇਰੇ ਲਈ, ਕਿੰਨੀ ਸਾਰੀ ਚੀਜ਼ਾਂ, ਪੈਸੇ ਵੀ ਦੇ ਕੇ ਗਏ ਸੀ।
ਤੈਨੂੰ ਵੀ ਪੈਸੇ ਦਿੱਤੇ ਸੀ?
ਹੂੰ।
ਤੇਰੀ ਮੰਮਾ ਨੂੰ ਵੀ ਦਿੱਤੇ ਸੀ?
ਸਭ ਨੂੰ। ਹੂੰ, ਸਭ ਨੂੰ ਦਿੱਤੇ।
ਹੋਰ ਕੀ ਕੀ ਲੈ ਕੇ ਗਏ ਸੀ?
ਮੇਰੇ ਲਈ ਮੇਰੇ ਲਈ ਮਿਠਾਈਆਂ।
ਅੱਛਾ, ਠੀਕ ਆ। ਤੇ ਘਰ ਉਹਨੂੰ ਵੀ ਇਹਨਾਂ ਨੇ ਕਿਹਾ ਸੀ ਵੀ ਆ ਜਾਓ ਇੱਥੇ, ਤੁਹਾਡੀ ਬੱਤੀ ਬੰਦ ਆ?
ਹੂੰ। ਹਾਂਜੀ।
ਠੀਕ। ਚੱਲ ਕੋਈ ਨਹੀਂ ਪੁੱਤ, ਆਪਣਾ ਘਰ ਆ, ਜਿੱਦਾਂ ਮਰਜ਼ੀ ਬਹੋ ਖਲੋ। ਮੈਂ ਤਾਂ ਤਾਈਓ ਤੈਨੂੰ ਗਰਮੀ ਚੋਂ ਇੱਥੇ ਲੈ ਆਈ ਆ। ਮੈਂ ਕਿਹਾ ਮੇਰੀ ਫੁੱਲਾਂ ਵਰਗੀ ਧੀ ਕੋਮਲ ਜੀ, ਕਿਤੇ ਗਰਮੀ 'ਚ ਥੋੜਾ ਰਹਿਣਾ ਪੁੱਤ। ਸਾਡੇ ਹੁੰਦੇ ਆ ਤੁਸੀਂ ਮਾਮੂ ਮਾਮੀ ਜੋ ਹੈਗੇ ਤੁਹਾਡੇ ਵਾਸਤੇ, ਇੱਥੇ ਸੌਵੋ, ਬਹੋ, ਖਾਓ, ਜੋ ਮਰਜ਼ੀ ਕਰੋ। ਤੇ ਪੁੱਤ, ਛੁੱਟੀਆਂ ਕਿੰਨੀਆਂ ਗਿਆ?
ਟੈਨ, ਦਸ।
ਅੱਛਾ, ਦਸ ਛੁੱਟੀਆਂ ਪੈ ਗਈਆਂ। ਛੁੱਟੀਆਂ ਹੀ ਬੜੀਆਂ ਪੈ ਗਈਆਂ ਪੁੱਤ, ਮੈਂ ਤੇ ਆਖਿਆ ਇੱਕ ਦੋ ਛੁੱਟੀਆਂ ਹੋਣੀਆਂ ਵਾ। ਚਲ ਕੋਈ ਨੀ, ਤੇਰੇ ਮਾਮੂ ਨੂੰ ਮੈਂ ਫੋਨ ਕਰਾਂ, ਮੈਂ ਕਹਿਣਾ ਵੀ ਚੋਕਲੇਟ ਚੂਕਲੇਟ ਲੈ ਕੇ ਆਇਓ, ਕੁੜੀ ਆਈ ਹੈ। ਆ ਮੰਨਤ, ਮੇਰੀ ਗੱਲ ਸੁਣ, ਮਾਮੂ ਹੋਰ ਵੀ ਕੁਝ ਲੈ ਕੇ ਜਾਂਦੇ ਹੁੰਦੇ ਆ, ਜਿੱਦਾਂ ਰਸੋਈ ਦਾ ਸੌਦਾ, ਖੰਡ, ਪੱਤੀ, ਹਰੀਆਂ ਲਾਚੀਆਂ, ਲੂਣ, ਹਲਦੀ, ਆ ਵੀ ਚੀਜ਼ਾਂ ਲੈ ਕੇ ਜਾਂਦੇ ਹੁੰਦੇ ਤੁਹਾਡੇ ਘਰ?
ਹਾਂਜੀ। ਹਾਂਜੀ, ਜਦੋਂ ਵੀ ਆਉਂਦੇ ਉਹ ਤਾਂ ਹਮੇਸ਼ਾ ਲੈ ਕੇ ਆਉਂਦੇ ਆ ਕਿੰਨਾ।
ਅੱਛਾ ਅੱਛਾ, ਚੱਲ ਵਧੀਆ। ਮੈਂ ਇਹਨਾਂ ਨੂੰ ਕਿਹਾ ਸੀ ਨਾ, ਮੈਂ ਕਿਹਾ ਦੇ ਆਇਓ ਭੈਣ ਨੂੰ ਸੌਦਾ ਸੂਦਾ ਵੀ ਚੱਲ ਕਿਤੇ ਲੋੜ ਹੁੰਦੀ ਆ। ਮੈਂ ਤਾਈਓ ਪੁੱਛਣ ਡਈ ਵੀ ਮਾਮੂ ਲੈ ਕੇ ਗਏ ਸੀ ਨਾ ਪੁੱਤ, ਮੈਂ ਹੀ ਆਖਿਆ ਸੀ ਇੱਥੋਂ।
ਹੂੰ।
ਹਾਂ, ਹੋਰ ਵੀ ਖੜਿਆ ਸੀ ਕੁਝ?
ਹੂੰ, ਉਹ ਇੱਕ ਅ, ਮਤਲਬ ਬੋਟਲ ਜੂਸਾਂ ਦੀ, ਕਿੰਨਾ ਸਾਰਾ ਕੁਛ।
ਕੀ? ਠੀਕ, ਸਮਝ ਗਈ ਮੈਂ ਪੁੱਤ, ਸਾਰਾ ਕੁਝ ਸਮਝ ਗਈ।
ਕੈਂਡੀ ਵੀ।
ਪੁੱਤ, ਤੇ ਮਾਮੂ ਤੇਰੀ ਮੰਮੀ ਨਾਲ ਮੇਰੀਆਂ ਗੱਲਾਂ ਵੀ ਕਰਦੇ ਹੁੰਦੇ ਆ?
ਪਤਾ ਨਹੀਂ, ਉਹ ਜਦੋਂ ਵੀ ਗੱਲਾਂ ਕਰਦੇ ਮੈਨੂੰ ਬਾਹਰ ਭੇਜ ਦਿੰਦੇ ਆ।
ਅੱਛਾ, ਠੀਕ ਆ, ਵਾਹਵਾ ਗੱਲਾਂ ਕਰਦੇ ਫਿਰ ਹਨਾ ਮੰਮੀ ਨਾਲ। ਮੰਮੀ ਫਿਰ ਰੋਂਦੀ ਵੀ ਹੁੰਦੀ ਆ?
ਹਾਂਜੀ, ਜਦੋਂ ਅ, ਪਾ- ਅ, ਮਾਮੂ ਨਾਲ ਗੱਲਾਂ ਕਰਦੇ ਹੁੰਦੇ, ਮੰਮੀ ਰੋਣ ਲੱਗ ਪੈਂਦੇ। ਫਿਰ ਉਹ ਮਾਮੂ ਕਹਿੰ ਮਾਮੂ ਨਾ ਮੰਮੀ ਨੂੰ ਚੁੱਪ ਕਰਾਉਂਦੇ, ਉਹ ਕਹਿੰਦੇ, ਬੇਟਾ ਤੁਸੀਂ ਬਾਹਰ ਜਾਓ।
ਅੱਛਾ ਠੀਕ ਆ, ਸਮਝ ਗਈ ਪੁੱਤ ਸਭ ਕੁਛ। ਚੱਲ ਅੱਛਾ, ਭੈਣ ਭਰਾ ਵਾ, ਦੁੱਖ ਫੋਲਦੇ ਹੋਣੇ ਆ। ਜਾ ਪੁੱਤ, ਤੇ ਜੇ ਉਹਨਾਂ ਲਾਗੇ ਜਾਣਾ ਉਹਨਾਂ ਲਾਗੇ ਚੱਲ ਜਾ। ਜਾ ਮੇਰੇ ਪੁੱਤ। ਬਹਿ ਗਈ ਆਣ ਕੇ ਏਸੀ 'ਚ ਧਰਨਾ ਦੇ ਕੇ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹ ਮੇਰੀਆਂ ਹੀ ਚੁਗਲੀਆਂ ਕਰਦੇ ਹੋਣੇ ਭੈਣ ਭਰਾ ਦੋਵੇਂ, ਹੋਰ ਕਰਨ ਕੀ ਜਾਂਦਾ ਵਾ। ਹਾਂ ਵੇਖ ਲਾ, ਆ ਸੌਦੇ ਤੱਕ ਸੁੱਟ ਕੇ ਦੇ ਕੇ ਆਉਂਦੇ ਆ ਈ। ਪੈਸੇ ਸੌਦਾ, ਆਂਦੀ ਸ਼ਰਬਤ ਦੀ ਕੈਨੀ ਵੀ ਲੈ ਕੇ ਗਿਆ ਵਾ। ਨਿਆਣਿਆਂ ਦੇ ਕੱਪੜੇ ਤੱਕ ਇਹਨੇ ਠੇਕਾ ਚੁੱਕਿਆ ਸੀ, ਤਾਂ ਮੈਨੂੰ ਖਰੇ ਕੀ ਕਰਨ ਨੂੰ ਇੱਥੇ ਵਿਆਹ ਲਿਆ ਆ। ਦੱਸ ਸਾਡੇ ਨੀ ਕੱਲ ਨੂੰ ਨਿਆਣੇ ਹੋਣੇ, ਉਹਨਾਂ ਦਾ ਫਿਊਚਰ ਨਹੀਂ ਵੇਖਣਾ ਕੋਈ? ਸ਼ਦਾਈ ਮੇਰਾ ਬੰਦਾ ਮੇਰੇ ਪੱਲੇ ਪੈ ਗਿਆ। ਆਉਂਦੇ ਆ ਨਾ ਤੇ ਪੁੱਛਦੀ ਇਹਨਾਂ ਨੂੰ ਜਰਾ ਵੀ ਜੋ ਕੁਝ ਹੈਗਾ ਤੁਸੀਂ ਉਧਰ ਹੀ ਲਟਾ ਦੇਣਾ ਵਾ, ਆਪਣੇ ਜੋਗਾ ਕੱਖ ਨਹੀਂ ਰੱਖਣਾ। ਆ ਭੋਂਦੂ ਮੇਰਾ ਬੰਦਾ। ਇਹੋ ਜਿਹੇ ਬੰਦੇ ਹੁੰਦੇ ਜਿਹੜਾ ਆਪਣਾ ਸਾਰਾ ਘਰ ਦੂਜਿਆਂ ਨੂੰ ਖਵਾ ਦਿੰਦੇ ਆ ਤੇ ਮੁੜ ਕੇ ਵਿਹਲਾ ਠੂਠਾ, ਨਾ ਇੱਧਰ ਜੋਗੇ ਤੇ ਨਾ ਉੱਧਰ ਜੋਗੇ।
ਮੰਮੀ ਜੀ, ਤੁਸੀਂ ਕਦੋਂ ਦੇ ਆਣ ਕੇ ਇੱਥੇ ਬੈਠੇ ਜੇ, ਲੰਮੇ ਪੈ ਲਓ ਘੜੀ, ਥੱਕ ਜਾਓਗੇ।
ਲੈ ਪੁੱਤ, ਮੈਂ ਕਿਹੜਾ ਕੋਈ ਕੰਮ ਕਾਰ ਕਰਨ ਡਈ ਆ ਜਿਹਦੇ ਨਾਲ ਮੈਂ ਥੱਕ ਜਾਣਾ। ਸਗੋਂ ਚੰਗਾ, ਭੈਣਾਂ ਭੈਣਾਂ ਬੈਠੀਆਂ, ਕਈ ਗੱਲਾਂ ਹੋ ਗਈਆਂ ਸਾਡੀਆਂ।
ਨਾਲੇ ਵਿਮਲ ਠੀਕ ਕਹਿਣ ਡਈ ਭੈਣ ਜੀ, ਗਰਮੀ ਬੜੀ ਆ, ਨਾਲੇ ਤੁਸੀਂ ਥੱਕ ਕੇ ਆਏ ਜੇ, ਵੇਖੋ ਕਿੱਥੋਂ ਉੱਥੋਂ ਆਟੋ ਤੇ ਪਰੇ ਖਲੋ ਜਾਂਦੇ ਆ, ਤੁਰ ਕੇ ਆਏ ਜੇ ਤੁਸੀਂ, ਏਸੀ ਵਾਲੇ ਅੰਦਰ ਲੰਮੇ ਪਾਓ, ਰੈਸਟ ਹੋ ਜੂ, ਨਾਲੇ ਫਿਰ ਉਹ ਡਈ ਰੋਟੀ ਪਾਣੀ ਪਕਾਉਣ, ਖਾ ਕੇ ਫਿਰ ਸੌਂ
ਤਾਂ ਹੀ ਕਹਿਣ ਡਈ ਨਾ ਮੰਮੀ, ਇਹਨਾਂ ਦਾ ਕਮਰ ਵੀ ਬੜੀ ਦਰਦ ਕਰਦੀ ਆ ਜਦੋਂ ਇਦਾਂ ਬੈਠੇ ਰਹਿੰਦੇ ਆ।
ਕੋਈ ਗੱਲ।
ਉਹ ਬੱਲੇ, ਮੇਰੀ ਭੈਣ ਆਈ ਆ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਮੇਰੀ ਭੈਣ ਦੇ?
ਬਸ ਵਧੀਆ ਵੀਰੇ।
ਠੀਕ ਆ?
ਹਾਂਜੀ ਹਾਂਜੀ, ਬਸ ਵਧੀਆ।
ਹੋਰ ਵਧੀਆ?
ਹਨਾ।
ਹੋਰ ਵੀਰੇ, ਕੰਮ ਠੀਕ ਚੱਲਣ ਦਿਆ?
ਹਾਂ, ਠੀਕ ਠਾਕ, ਵਧੀਆ। ਕਿੱਦਾਂ, ਸਹੀ ਸਲਾਮਤ ਆਏ ਹੋ ਨਾ? ਵਧੀਆ। ਗਰਮੀ ਬੜੀ ਹੈ ਨਾ ਰਸਤੇ 'ਚ।
ਹਾਂ, ਬਹੁਤ ਗਰਮੀ ਆ ਵੀਰੇ।
ਰਸਤੇ 'ਚ ਕੀ ਪੁੱਤ, ਬਸ ਪੁੱਤ ਘਰੋਂ ਨਿਕਲਦਾ ਟਾਈਮ ਨਹੀਂ ਲੱਗਦਾ ਹੈਗਾ।
ਹਾਂਜੀ
ਘਰ 'ਚ ਹੀ ਕੰਮ ਕਾਰ ਇੰਨੇ ਹੁੰਦੇ ਆ, ਪਤਾ ਨਹੀਂ ਲੱਗਦਾ ਦਿਨ ਕਦੋਂ ਚੜ੍ਹਿਆ ਤੇ ਕਦੋਂ ਰਾਤ ਪੈ ਗਈ ਪੁੱਤ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ, ਬਿਲਕੁਲ ਸਹੀ ਗੱਲ ਤੁਹਾਡੀ। ਹੋਰ ਅਹ, ਕਿੱਦਾਂ ਭਾਜੀ, ਕੀ ਹਾਲ ਚਾਲ? ਠੀਕ ਠਾਕ ਭਾਜੀ?
ਹਾਂਜੀ ਵੀਰੇ, ਭਾਜੀ ਠੀਕ ਨੇ, ਕੰਮ ਤੇ ਗਏ ਉਹ ਕਹਿੰਦੇ ਮੈਂ ਬਾਅਦ ਚੋਂ ਆ ਜਾਊਂਗਾ ਫਿਰ।
ਅੱਛਾ ਅੱਛਾ, ਆਉਣਗੇ ਨਾ ਪੱਕਾ?
ਹਾਂਜੀ, ਹਾਂ ਆਉਣਗੇ।
ਠੀਕ ਹੈ। ਤੇ ਆ ਬੱਚੇ
ਮੰਨਤ ਆਈ ਹੋਈ ਆ।
ਆਈ ਹੈ?
ਹਾਂ।
ਆਹ ਉਹ ਨਾ ਅੰਦਰ ਵਹੁਟੀ ਨਾਲ ਆ।
ਅੱਛਾ,
ਹਾਂ, ਵਹੁਟੀ ਕੋਲ ਹੈਗੀ ਆ।
ਹਾਂ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਆ। ਮਾਮੀ ਕੋਲ ਬੈਠੀ ਜਾ ਕੇ ਫਿਰ ਹੈ।
ਹਾਂਜੀ।
ਸਹੀ ਆ। ਅੱਛਾ ਵਿਮਲ, ਆਪਣਾ ਉਹ ਬਿੱਲ ਤਾਰ ਦਿੱਤਾ ਸੀ ਭਲਾ?
ਹਾਂ ਹਾਂ ਵੀਰੇ, ਬਿੱਲ ਤੇ ਉਦੋਂ ਹੀ ਤਾਰ ਦਿੱਤਾ ਸੀਗਾ।
ਚਲੋ ਵਧੀਆ ਵਧੀਆ, ਠੀਕ ਹੈ। ਮਾਸੀ ਕਿੱਦਾਂ ਗੋਡੇ ਠੀਕ ਹੈ?
ਹਾਂ ਠੀਕ ਹੈ, ਜਿਹੜਾ ਤੂੰ ਉਦੋਂ ਤੇਲ ਲੈ ਕੇ ਦੇ ਕੇ ਆਇਆ ਸੀ ਨਾ, ਉਹ ਬੜਾ ਵਧੀਆ ਹੈ। ਉਹ ਮੈਂ ਲਾਇਆ, ਗਰਮ ਪੱਟੀ ਉੱਤੇ ਬੰਨੀ ਤੇ ਮੇਰਾ ਗੋਡਾ ਠੀਕ ਹੋ ਗਿਆ।
ਹਾਂਜੀ ਮਾਸੀ, ਉਹ ਨਾ ਬਹੁਤ ਵਧੀਆ ਦਿੰਦਾ ਦਵਾਈ, ਉਹ ਨਾ ਜੋੜਾਂ ਦੇ ਦਰਦਾਂ ਲਈ ਬਹੁਤ ਹੀ ਵਧੀਆ ਵਾ, ਤਾਂ ਹੀ ਤੁਹਾਨੂੰ ਦੇ ਕੇ ਆਇਆ ਮੈਂ ਕਿਹਾ ਠੀਕ ਰਹਿਣਗੇ ਤੁਸੀਂ।
ਨਹੀਂ ਬੜਾ ਵਧੀਆ, ਬਹੁਤ ਵਧੀਆ ਤੇਲ ਆ।
ਹਾਂਜੀ ਹਾਂਜੀ। ਔਰ ਇੱਕ ਦੋ ਵਾਰੀ ਮੰਮੀ ਨੂੰ ਲਿਆ ਕੇ ਦਿੱਤਾ ਸੀ ਮੈਂ ਨਾ, ਬੜਾ ਅਸਰ ਵਾਲਾ ਸੀ, ਤਾਂ ਹੀ ਮੈਂ ਤੁਹਾਨੂੰ ਵੀ ਦੇ ਕੇ ਆਉਣਾ।
ਪੁੱਤ ਤੂੰ ਸਾਡਾ ਕਿੰਨਾ ਧਿਆਨ ਰੱਖਦਾ ਹੈਗਾ, ਇੱਧਰ ਦਾ ਧਿਆਨ ਰੱਖਦਾ ਹੀ ਰੱਖਦਾ, ਨਾਲ ਸਾਡੇ ਘਰ ਦਾ ਵੀ ਕਿੰਨਾ ਧਿਆਨ ਰੱਖਦਾ ਪੁੱਤ।
ਫਿਰ
ਮਾਲਕ ਤੇਰੀਆਂ ਲੰਬੀਆਂ ਉਮਰਾਂ ਕਰੇ।
ਫਿਰ ਕੀ ਹੋਇਆ ਭੈਣ ਜੀ, ਇਹ ਵੀ ਤੇ ਤੁਹਾਡਾ ਪੁੱਤ ਹੀ ਆ। ਜਿਸ ਤਰ੍ਹਾਂ ਦਾ ਮੇਰਾ ਉਸ ਤਰ੍ਹਾਂ ਦਾ ਤੁਹਾਡਾ। ਉਹਦਾ ਤੇ ਫਰਜ਼ ਬਣਦਾ ਵੀ ਵੱਡਿਆਂ ਦੀ ਸੇਵਾ ਕਰਨੀ। ਇਹਨਾਂ ਨਾ ਤੁਸੀਂ ਟੈਨਸ਼ਨ ਲਿਆ ਕਰੋ।
ਬਾਕੀ ਤੁਸੀਂ ਜ- ਮਾਸੀ, ਮਾਸੀ ਦਾ ਮਤਲਬ ਕਿ ਮਾਂ ਸੀ, ਤੁਸੀਂ ਮੇਰੀ ਮਾਂ ਹੀ ਹੋ, ਠੀਕ ਹੈ ਜੀ?
ਹਾਂ।
ਏਦਾਂ ਨਾ ਸੋਚਿਆ ਕਰੋ, ਮੇਰੇ ਲਈ ਬਰਾਬਰ ਹੀ ਹੈ ਸਾਰਾ ਕੁਝ।
ਇਸੇ ਇਸੇ ਕਰਕੇ ਆਖਿਆ ਮੈਂ ਦਸ ਦਿਨ ਤੁਸੀਂ ਆ ਜਾਓ, ਉਹਨੇ ਚਿਰ ਨੂੰ ਇਹਨਾਂ ਦਾ ਮੀਟਰ ਮਾਟਰ ਚਾਲੂ ਹੋ ਜਾਊ, ਤਾਰ ਲਾ ਦੇਣਗੇ।
ਹਾਂਜੀ,
ਇੱਥੇ ਏਸੀ ਲੱਗਾ, ਅਰਮਾਨ ਨਾਲ ਦਸ ਦਿਨ ਕੱਢਣਗੇ।
ਕੋਈ ਗੱਲ ਨਹੀਂ,
ਮੰਮੀ ਜੀ, ਬਿੱਲ ਤੇ ਉਦੋਂ ਹੀ ਤਰ ਗਿਆ ਸੀਗਾ, ਮੀਟਰ ਉਦੋਂ ਹੀ ਇਹਨੇ ਸ਼ਾਮੀ ਆਏ ਸੀ ਤੇ ਪੈਸੇ ਲੈ ਕੇ ਹੀ ਆਏ ਸੀ ਤੇ ਕਲੀਅਰ ਹੋ ਗਿਆ ਸੀ, ਬੱਤੀ ਵੀ ਆਉਣ ਡੈ ਪਈ ਸੀ ਬੜੀ ਵਧੀਆ। ਇਹ ਫਿਰ ਕਹਿਣ ਲੱਗੇ ਕਿ ਚੱਲ ਤੂੰ ਛੁੱਟੀਆਂ ਪਈਆਂ ਵਾ, ਚਾਰ ਦਿਨ ਹੋਇਆ ਤੇ ਤੁਹਾਨੂੰ ਪਤਾ ਮੰਨਤ ਵੀ ਫਿਰ ਮਾਮੀ ਕੋ ਜਾਣਾ, ਮਾਮੀ ਕੋ ਜਾਣਾ, ਤੇ ਫਿਰ ਮੈਂ ਤਾਂ ਕਰਕੇ ਆ ਗਈ ਕਿ ਚੱਲ ਚਾਰ ਦਿਨ ਚੱਲ ਜਾਂਦੀ ਆ।
ਚੱਲ ਚੰਗਾ ਕੀਤਾ ਪੁੱਤ। ਨਾਲੇ ਪੁੱਤ
ਨਾਲੇ ਮੈਂ ਤੇ ਪੈਸੇ ਵੀ ਲੈ ਕੇ ਆਈ ਆ ਤੇ ਕਹਿੰਦੇ ਸੀ ਪੈਸੇ ਦੇ ਕੇ ਆਈ, ਵਾਪਸ ਕਰਕੇ ਆਈ।
ਨਹੀਂ ਪੁੱਤ, ਪੈਸੇ ਥੋੜੀ ਲੈਣੇ ਆ। ਚੱਲ ਜੇ ਮੀਟਰ ਲੱਗ ਗਿਆ ਤੂੰ ਕੋਈ ਹੋਰ ਚੀਜ਼ ਲੈਣੀ ਘਰ ਦੀ ਆਪਣੀ। ਪੁੱਤ ਕੂਲਰ ਹੈ ਨਹੀਂ ਤੁਹਾਡਾ, ਕੂਲਰ ਲੈ ਲਿਓ।
ਨਹੀਂ ਨਹੀਂ ਮੰਮੀ, ਸਰੀ ਜਾਂਦਾ ਵਾ ਬੜਾ ਵਧੀਆ, ਕੋਈ ਗੱਲ ਨਹੀਂ, ਫੇਰ ਪੈਸੇ ਹੋਣਗੇ ਨਾ ਫਿਰ ਅਸੀਂ ਲੈ ਲਾਂਗੇ। ਉਹ ਫਿਰ ਗੁੱਸਾ ਕਰਦੇ ਆ, ਉਹਨਾਂ ਨੇ ਮੈਨੂੰ ਪੈਸੇ ਦਿੱਤੇ ਕਿ ਜਾ ਦੇ ਕੇ ਹੀ ਆਵੀਂ, ਲੈ ਕੇ ਨਾ ਆਈ।
ਕੋਈ ਨਹੀਂ ਭੈਣ ਜੀ, ਦਿਨਾਂ ਦੀ ਬਾਤ ਘੱਟ ਹੋ ਜਾਂਦੀ ਹੈ, ਪਰ ਮਾਲਕ ਕੰਮ ਸਾਰੀ ਜਾਂਦਾ ਹੈਗਾ।
ਕੋਈ ਗੱਲ ਨਹੀਂ ਵਿਮਲ, ਮੈਂ ਤੈਨੂੰ ਪੈਸੇ ਦੇ ਕੇ ਆਇਆ, ਆਪਣੀ ਭੈਣ ਨੂੰ ਪੈਸੇ ਦਿੱਤੇ ਮੈਂ, ਤੂੰ ਆਪਣੇ ਕੋਲ ਰੱਖ, ਕੋਈ ਗੱਲ ਨਹੀਂ। ਤੂੰ ਕੁਛ ਹੋਰ ਲੈ ਲਈ, ਕੋਈ ਬਗਾਨਾ ਨਹੀਂ ਦੇ ਕੇ ਗਿਆ ਤੈਨੂੰ, ਤੇਰਾ ਭਰਾ ਨਹੀਂ ਦਿੱਤੇ ਆ। ਐਵੇਂ ਨਾ ਕਿਹਾ ਕਰ, ਭਾਜੀ ਨੂੰ ਗੱਲ ਕਹਿ ਦੇ ਕਰ ਸਿੱਧੀ, ਏ ਮੇਰਾ ਭਰਾ ਦੇ ਕੇ ਗਿਆ ਵਾ।
ਨਹੀਂ ਕੋਈ ਨਹੀਂ ਵੀਰੇ, ਮੈਂ ਫਿਰ ਕਹਿ ਦੂੰਗੀ ਉਹਨਾਂ ਨੂੰ, ਥੋੜੇ ਬਹੁਤ ਰੱਖ ਲੈਣੀ ਆ ਨਾ, ਬਾਕੀ ਤੁਸੀਂ ਲੈ ਲਿਓ।
ਕੋਈ ਗੱਲ ਨਹੀਂ, ਤੂੰ ਇੱਥੇ ਹੀ ਨਾ ਲਈ।
ਵੇਖ ਲੈ ਵਿਮਲ, ਭਰਾ ਮਾਣ ਹੁੰਦੇ ਈ।
ਹਾਂਜੀ ਮੰਮੀ, ਮੇਰਾ ਭਰਾ ਤੇ ਨਾ ਬੜਾ ਹੀ ਚੰਗਾ ਵਾ।
ਉਹਨੂੰ ਵੇਖ ਲਾ ਫਿਕਰ ਹੀ ਕਿ ਮੈਂ ਭੈਣ ਨਾਲ ਆਪਣੀ ਨੂੰ ਆਹ ਚੀਜ਼ ਦੇਣੀ ਹੈ ਤੇ ਆਹ ਮੇਰੀ ਭੈਣ ਕੋ ਹੈ ਨਹੀਂ, ਉਹ ਵੀ ਦਿੰਦਾ ਹੀ।
ਚੱਲ ਛੱਡੋ ਮਾਸੀ, ਇਹ ਕਿਹੜੀਆਂ ਗੱਲਾਂ ਕਰਦੇ ਤੁਸੀਂ। ਤੁਸੀਂ ਹੋਰ ਸੁਣਾਓ, ਠੀਕ ਹੈ ਨਾ ਸਭ? ਘਰ ਬਾਰ ਸਭ ਵਧੀਆ ਨਾ ਹੁਣ?
ਸਾਰਾ ਕੁਝ ਸਾਰਾ ਕੁਝ ਪੁੱਤ ਵਧੀਆ।
ਬਸ ਵਧੀਆ। ਤੁਹਾਡਾ ਸਬਰ ਵੇਖ ਕੇ ਤੇ ਤੁਹਾਡਾ ਪਿਆਰ ਵੇਖ ਕੇ ਸੱਚੀ ਮੈਨੂੰ ਸਾਰਾ ਕੁਝ ਹੀ ਭੁੱਲ ਜਾਂਦਾ ਵਾ। ਚਲੋ ਵਧੀਆ, ਸਭ ਠੀਕ ਆ। ਅੱਛਾ ਵਿਮਲ, ਇਹ ਥੋੜਾ ਬਾਹਰ ਆਈ, ਮੜੀ ਗੱਲ ਕਰਨੀ ਸੀ।
ਹਾਂ ਹਾਂ ਵੀਰੇ, ਹੁਣੇ ਆਈ ਬਸ।
ਹਾਂ ਆਈ।
ਮੰਮੀ ਆਈ ਮੈਂ।
ਹਾਂ ਹਾਂ।
ਚਲੋ ਕੋਈ ਭੈਣ ਭਰਾਵਾਂ ਨੇ ਗੱਲ ਕਰਨੀ ਹੋਊ ਦਿਲ ਦੀ। ਬੜਾ ਚੰਗਾ ਰਾਣਾ ਵੀ, ਵਿਮਲ ਦਾ ਬਹੁਤ ਕਰਦਾ ਵਾ।
ਹਾਂਜੀ ਭੈਣ ਜੀ, ਉਹ ਤਾਂ ਨਜ਼ਰ ਹੀ ਆਣ ਡਿਆ, ਬਹੁਤ ਚੰਗਾ ਭੈਣ ਜੀ।
ਹੁਣ ਤੁਸੀਂ ਭੈਣ ਜੀ ਰਹਿਣਾ ਨਾ ਇੱਥੇ, ਵੇਖਿਓ ਸਾਡੇ ਘਰ ਦਾ ਹਿਸਾਬ ਕਿਤਾਬ। ਮੇਰੀ ਨੂੰਹ ਵੀ ਬੜੀ ਚੰਗੀ ਤੇ ਮੇਰਾ ਰਾਣਾ ਵੀ ਬਹੁਤ ਚੰਗਾ। ਤੁਸੀਂ ਆਪੇ ਵੇਖ ਲੈਣਾ, ਵੇਖੋ ਤੁਹਾਡੀ ਕਿੰਨੀ ਸੇਵਾ ਕਰਦੇ ਆ। ਤੁਹਾਨੂੰ ਕਿਸੇ ਚੀਜ਼ ਦੀ ਤੰਗੀ ਨਹੀਂ ਆਉਣ ਦੇਣੀ ਉਹਨਾਂ। ਆਪਣੇ ਘਰ ਵਾਂਗੂ ਹੀ ਤੁਹਾਨੂੰ ਉਹਨਾਂ ਰੱਖਣਾ। ਦੋ ਚਾਰ ਦਿਨ ਰਹੋ ਭਾਵੇਂ ਦਸ ਦਿਨ ਰਹੋ, ਤੁਹਾਡਾ ਹੀ ਘਰ ਆ। ਇੱਥੇ ਕੋਈ ਪਰੇਸ਼ਾਨੀ ਨਾ ਤੁਹਾਨੂੰ ਆਊਗੀ।
ਭੈਣ ਜੀ, ਜੇ ਨੂੰਹਾਂ ਚੰਗੀਆਂ ਹੋਣ ਤਦ ਹੀ ਘਰ ਚੱਲਦੇ ਆ, ਤਦ ਹੀ ਰਿਸ਼ਤੇ ਨਿਭਦੇ ਆ, ਨਹੀਂ ਤੇ ਭੈਣ ਜੀ ਕਿੱਥੇ ਰਿਸ਼ਤੇ ਨਿਭਦੇ। ਨੂੰਹਾਂ ਦੇ ਸਿਰ ਤੇ ਤੇ ਆਪਾਂ ਤੁਰੀਆਂ ਫਿਰਦੀਆਂ ਭੈਣ ਜੀ।
ਭੈਣ ਜੀ, ਮੈਂ ਤੇ ਕਰਮਾਂ ਵਾਲੀ ਆ, ਜਿਹੋ ਜਿਹਾ ਮੈਨੂੰ ਪੁੱਤ ਮਿਲਿਆ ਤੇ ਨੂੰਹ ਮਿਲੀ ਆ। ਇਹੋ ਜਿਹਾ ਰੱਬ ਸਾਰਿਆਂ ਨੂੰ ਦਵੇ, ਸਾਰਿਆਂ ਦਾ ਦਿਲ ਠੰਡਾ ਹੋਵੇ।
ਹਾਂ ਵੀਰੇ, ਕੀ ਹੋਇਆ?
ਹਾਂ, ਬਹਿ ਜਾ, ਦੱਸ। ਅੱਛਾ ਵਿਮਲ, ਮੈਂ ਤੈਨੂੰ ਗੱਲ ਪੁੱਛਣੀ ਸੀ।
ਹੂੰ।
ਪਹਿਲਾਂ ਤੈਨੂੰ ਦੱਸ, ਘਰੇ ਠੀਕ ਹੈ ਸਭ ਕੁਛ? ਭਾਜੀ ਠੀਕ ਹੈ ਸਭ?
ਹਾਂ ਵੀਰੇ, ਸਭ ਕੁਝ ਵਧੀਆ।
ਠੀਕ ਹੈ ਨਾ?
ਹੂੰ।
ਚਲੋ ਵਧੀਆ ਚਾਹੀਦਾ। ਅੱਛਾ, ਮੈਂ ਤੈਨੂੰ ਇੱਕ ਗੱਲ ਪੁੱਛਣੀ ਸੀ। ਆ ਤੇਰੀ ਭਾਬੀ ਨੇ ਤੈਨੂੰ ਪੁੱਛਿਆ ਬੱਚਾ ਤਾਂ ਨਹੀਂ ਕੁਛ?
ਪੁੱਛਿਆ ਬੱਚਿਆ ਨਹੀਂ ਕੁਛ। ਕੀ ਪੁੱਛਣਾ ਸੀ ਵੀਰੇ?
ਹਾਂ, ਕੋਈ ਗੱਲ ਤਾਂ ਨਹੀਂ ਕੀਤੀ ਕੋਈ? ਉਸ ਦਿਨ ਮੈਂ ਆਇਆ ਸੀ ਨਾ ਤੇਰੇ ਕੋਲ, ਕਿ ਤੂੰ ਦਿੱਤਾ ਕੋਈ ਲਿਆ, ਮੈਂ ਜੋ ਜੋ ਵੀ ਤੈਨੂੰ ਉੱਥੇ ਮੈਂ ਕਿਹਾ ਦੇ ਦੂ ਕੇ ਆਇਆ ਨਾ ਕੁਛ ਵੀ ਮਾੜਾ ਮੋਟਾ ਜੋ ਵੀ ਆ, ਤੇ ਤੂੰ ਕੋਈ ਗੱਲ ਤਾਂ ਨਹੀਂ ਇਹਦੇ ਨਾਲ ਸ਼ੇਅਰ ਕੀਤੀ?
ਹਾਂ ਹਾਂ। ਹੂੰ ਹੂੰ। ਗੱਲ ਤੇ ਕੋਈ ਨਹੀਂ ਕੀਤੀ, ਪਰ ਵੀਰੇ ਕਿਉਂ ਭਾਬੀ ਮਨਾ ਕਰਦੀ ਆ?
ਨਾ ਨਾ, ਮਨਾ ਉਹਨੇ ਕੀ ਕਰਨੀ, ਉਹਦੀ ਕੀ ਜ਼ਰੂਰਤ ਮਨਾ ਕਰੇ। ਨਹੀਂ ਓਦਾਂ ਮੈਂ ਜੇ ਓਦਾਂ ਪੁੱਛਣ ਦਿਆਂ ਤੈਨੂੰ, ਮੈਂ ਕੋਈ ਗੱਲ ਨਹੀਂ ਹੋਈ ਇਦਾਂ ਦੀ?
ਨਹੀਂ ਨਹੀਂ, ਗੱਲ ਤੇ ਇਦਾਂ ਦੀ ਕੋਈ ਨਹੀਂ ਹੋਈ, ਉਹਨਾਂ ਨੇ ਮੈਨੂੰ ਕੁਛ ਨਹੀਂ ਪੁੱਛਿਆ।
ਅੱਛਾ ਅੱਛਾ, ਹਾਂ ਹਾਂ, ਬਸ ਬਸ, ਮੈਂ ਵੈਸੇ ਤਾਂ ਪੁੱਛਣ ਦਿਆਂ। ਹੋਰ ਮੈਂ ਪੁੱਛਣ ਦਿਆਂ, ਠੀਕ ਹੈ ਨਾ ਸਾਰਾ ਕੁਛ? ਮੈਂ ਤਾਂ ਤੈਨੂੰ ਤਾਂ ਬੁਲਾਇਆ ਇੱਧਰ ਕਿ ਮੈਂ ਕਿਹਾ ਪੁੱਛ ਲਾਂ ਮੇਰੀ ਭੈਣ ਠੀਕ ਹੈ, ਖੁਸ਼ ਹੈ ਨਾ?
ਹਾਂ ਵੀਰੇ, ਮੈਂ ਤੇ ਬਹੁਤ ਖੁਸ਼ ਹਾਂ। ਬਸ ਮੀਟਰ ਦੀ ਮੈਨੂੰ ਟੈਨਸ਼ਨ ਸੀ, ਉਹ ਇਹਨਾਂ ਨੇ ਸ਼ਾਮੀ ਸਹੀ ਕਰਵਾਤਾ ਸੀ ਤੇ ਲਾਈਟ ਆਉਣ ਡਈ ਸੀ ਬੜੀ ਵਧੀਆ ਹੁਣ ਤੇ।
ਹਾਂ ਹਾਂ। ਅੱਛਾ, ਮੈਨੂੰ ਇਹ ਗੱਲ ਦੱਸ, ਤੂੰ ਬਾਰ-ਬਾਰ ਜੇ ਤੈਨੂੰ ਮੈਂ ਕੋਈ ਥੋੜੇ ਬਹੁਤੇ ਪੈਸੇ ਪੂਸੇ ਦੇ ਦਿੰਦਾ ਵਾ, ਤੂੰ ਮਨਾ ਕਿਉਂ ਕਰਦੀ? ਮੈਂ ਤੇਰਾ ਕੁਛ ਨਹੀਂ ਲੱਗਦਾ? ਮੈਂ ਤੇਰਾ ਭਰਾ ਵਾਂ, ਕੀ ਹੋ ਗਿਆ ਤੈਨੂੰ?
ਨਹੀਂ ਨਹੀਂ ਵੀਰੇ, ਤੁਹਾਨੂੰ ਪਤਾ ਘਰਾਂ ਵਰਗੇ ਘਰ ਹੁੰਦੇ ਆ, ਪੈਸਿਆਂ ਦੀ ਤੇ ਹਰ ਥਾਂ ਲੋੜ ਹੁੰਦੀ ਹੁੰਦੀ ਆ, ਤੇ ਇਦਾਂ ਤੁਸੀਂ ਮੈਨੂੰ ਹੀ ਦੇਈ ਜਾਓਗੇ ਤੇ ਫਿਰ ਤੁਸੀਂ ਆਪਣਾ ਵੀ ਤੇ ਵੇਖਣਾ ਨਾ।
ਹੂੰ। ਅੱਛਾ, ਮੇਰੀ ਗੱਲ ਸੁਣ। ਉਹ ਬਾਬਾ, ਮੇਰੀ ਗੱਲ ਵੀ ਸੁਣ ਯਾਰ, ਜੇ ਮੈਨੂੰ ਕਦੀ ਲੋੜ ਹੋਗੀ, ਮੈਂ ਝਿਜਕਣਾ ਥੋੜੀ ਆ, ਮੈਂ ਸਿੱਧਾ ਜਾ ਵੱਜਣਾ ਤੇਰੇ ਕੋਲ, ਮੈਂ ਕਹਿਣਾ ਵਿਮਲ ਤੂੰ ਲੈਣਾ, ਮੇਰੀ ਭੈਣ ਹੈ, ਤੇ ਫਿਰ ਕਿਹੜੀ ਗੱਲ ਹੈ?
ਹਾਂਜੀ। ਹਾਂ ਹਾਂ ਵੀਰੇ, ਮਹਾਰਾਜ ਮੈਨੂੰ ਇੰਨੇ ਜੋਗਾ ਕਰੇ ਕਿ ਮੇਰਾ ਵੀਰ ਆਣ ਕੇ ਕੋਈ ਪੈਸੇ ਮੰਗੇ, ਕੋਈ ਵੀ ਚੀਜ਼ ਮੰਗੇ, ਮੈਂ ਦੇ ਸਕਾਂ।
ਕਿਉਂ ਨਾ ਕਰੂਗਾ ਬਾਬਾ, ਸਭ ਕੁਝ ਕਰੂਗਾ। ਜਿਹਦਾ ਦਿਲ ਸਾਫ਼ ਹੋਵੇ ਨਾ, ਬਾਬਾ ਉਹਦੀ ਬੜੀ ਜਲਦੀ ਸੁਣਦਾ ਵਾ, ਤੇ ਤੇਰਾ ਦਿਲ ਮੈਨੂੰ ਪਤਾ ਕਿੰਨਾ ਸਾਫ਼ ਆ।
ਪਤਾ ਨਹੀਂ ਵੀਰੇ, ਇਹ ਤੇ ਹੁਣ ਬਾਬਾ ਜੀ ਨੂੰ ਹੀ ਪਤਾ ਵਾ ਕਿ ਦਿਲ ਮੇਰਾ ਸਾਫ਼ ਆ ਕਿ ਨਹੀਂ, ਪਰ ਤੁਹਾਡਾ ਦਿਲ ਬਹੁਤ ਵੱਡਾ ਵਾ ਕਿ ਤੁਸੀਂ ਮੇਰੀ ਇੰਨੀ, ਨਹੀਂ ਤੇ ਕੌਣ ਭਰਾ ਕਰਦਾ ਵਾ ਇੰਨੀ ਕੇਅਰ।
ਇਹ ਤੇ ਮੈਨੂੰ ਪਤਾ ਨਾ, ਇਹ ਤੈਨੂੰ ਲੱਗਦਾ, ਪਰ ਨੀਤਾਂ ਨੂੰ ਮੁਰਾਦਾਂ ਹੁੰਦੀਆਂ, ਪਤਾ?
ਹਾਂ।
ਮਨ ਤੁਹਾਨੂੰ ਬੜਾ ਯਾਦ ਕਰਨ ਡਈ ਸੀ ਵੀਰੇ।
ਅੱਛਾ।
ਹਾਂ, ਮਿਲੇ ਨੀ ਤੁਸੀਂ?
ਮੈਂ ਮਿਲਦਾ ਹੈ ਕਿੱਥੇ ਆ? ਮਾਮੀ ਕੋਲ ਬੈਠੀ ਆਪਦੀ ਕੋਲ ਹੈਂ।
ਉਹ ਮਾਮੀ ਕੋਈ ਹੀ ਚਲ ਗਈ ਸੀ ਅੰਦਰ।
ਅੱਛਾ ਅੱਛਾ, ਚੱਲ ਕੋਈ ਨਹੀਂ, ਤੂੰ ਬਹੋ ਮੰਮੀ ਹੁਣਾਂ ਕੋਲ, ਕਰੋ ਗੱਲਾਂ ਬਾਤਾਂ ਨਾ।
ਅੱਛਾ, ਹੂੰ, ਚੱਲ ਠੀਕ ਆ।
ਹਾਂ, ਹੁਣ ਕੋਸ਼ਿਸ਼ ਕਰਨੀ ਵੱਧ ਤੋਂ ਵੱਧ ਇੱਥੇ ਰਹਿ ਕੇ ਜਾਈਂ, ਜ਼ਿਆਦਾ ਜ਼ਿਆਦਾ ਭੱਜ ਨਾ ਜਾਇਓ ਜਲਦੀ।
ਹਾਂ ਵੀਰੇ, ਅਜੇ ਮੈਂ ਚਾਰ ਪੰਜ ਦਿਨ ਇੱਥੇ ਹੀ ਆ।
ਆਹੋ, ਠੀਕ ਆ।